ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਵਾਲਿਆਂ ਦਾ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਪੇਚ ਫਸਦਾ ਹੋਇਆ ਨਜ਼ਰ ਆਉਂਦਾ ਹੈ, ਪਰ ਹੁਣ ਉੱਥੇ ਹੀ ਅਮਨ ਅਰੋੜਾ ਨੇ ਬੀਬੀ ਬਾਦਲ ਦੇ ਉੱਤੇ ਸ਼ਬਦੀ ਹਮਲੇ ਕੀਤੇ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਬਿਕਰਮ ਮਜੀਠੀਆ ਨੂੰ ਮਿਲਣ ਦੇ ਲਈ ਕੱਲ ਬੀਬੀ ਬਾਦਲ ਗਏ, ਪਰੰਤੂ ਉਹਨਾਂ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਤੇ ਜਿਸ ਤੋਂ ਬਾਅਦ ਹੁਣ ਅਮਨ ਅਰੋੜਾ ਦਾ ਇਸ ਨੂੰ ਲੈ ਕੇ ਬਿਆਨ ਸਾਹਮਣੇ ਆ ਰਿਹਾ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਬਾਦਲਾਂ ਨੇ ਜਿਹੜਾ ਕਿ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਹੈ ਤੇ ਉੱਥੇ ਹੀ ਅਸੀਂ ਪੰਜਾਬ ਦੇ ਲੋਕਾਂ ਨੂੰ ਸਿੱਧਾ ਕਹਿ ਦਿੱਤਾ ਹੈ ਕਿ ਜੇਕਰ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਹੈ ਤਾਂ ਉਸ ਦੇ ਉੱਤੇ ਅਸੀਂ ਸਿੱਧੀ ਜਿਹੜੀ ਕਿ ਸਿੱਧਾ ਪਰਚਾ ਠੋਕਾਂਗੇ ਤੇ ਜਿਸ ਤੋਂ ਬਾਅਦ ਉਸ ਨੂੰ ਜੇਲ੍ਹ ਦੇ ਵਿੱਚ ਸੁੱਟ ਦੇਵਾਂਗੇ। ਤੇ ਹੁਣ ਉੱਥੇ ਹੀ ਲੋਕਾਂ ਦੇ ਘਰਾਂ ਦੇ ਵਿੱਚ, ਆਮ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਕਿ ਚਿੱਟੇ ਦਾ ਸੱਥਰ ਵਿਛਿਆ, ਉਸ ਨੂੰ ਲੈ ਕੇ ਹੁਣ ਉਹ ਮਾਵਾਂ ਤੇ ਭੈਣਾਂ ਕਿਉਂ ਨਹੀਂ ਦਿਖੀਆਂ? ਤੇ ਜਿਸ ਤੋਂ ਬਾਅਦ ਉੱਥੇ ਹੀ ਇੱਕ ਵਾਰ ਫਿਰ ਤੋਂ ਅਮਨ ਅਰੋੜਾ ਨੇ ਜਿਹੜਾ ਕਿ ਬਾਦਲਾਂ ਦੇ ਉੱਤੇ ਜਿਹੜਾ ਕਿ ਪਲਟਵਾਰ ਕੀਤਾ ਤੇ ਦੂਜੇ ਪਾਸੇ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਵੱਡੇ ਬਿਆਨ ਦਿੱਤੇ ਗਏ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਇਸ ਤਰ੍ਹਾਂ ਹੈ ਕਿ ਚਲੋ ਉਹਨਾਂ ਦਾ ਕੰਮ ਹੈ ਵਿਰੋਧ ਕਰਨਾ, ਐਲੀਗੇਸ਼ਨ ਲਾਉਣਾ ਸਰਕਾਰ ਤੇ, ਜੀ ਸਦਕੇ ਲਾਉਣਾ, ਕੋਈ ਦਿੱਕਤ ਨਹੀਂ ਹੈ। ਪਰ ਸਵਾਲ ਇਹ ਹੈ ਕਿ ਨਸ਼ਾ ਤਾਂ ਚਲੋ ਇੱਥੇ ਕੀ ਸਾਰੀ ਦੁਨੀਆ ਦੇ ਵਿੱਚ ਹੀ ਵਿਕਦਾ, ਲੋਕ ਕਰਦੇ ਵੀ ਨੇ। ਪਰ ਸਵਾਲ ਇਹ ਹੈ ਵੀ ਪਿਛਲੇ 3.5 ਸਾਲਾਂ ਦੇ ਵਿੱਚ ਕੀ ਸਰਕਾਰ ਦੇ ਕਿਸੇ ਨੁਮਾਇੰਦੇ ਦੇ ਉੱਪਰ ਉਂਗਲ ਉੱਠੀ ਹੈ ਨਸ਼ਾ ਵੇਚਣ ਵਾਲਿਆਂ 'ਚ, ਵਿਕਵਾਉਣ ਵਾਲਿਆਂ 'ਚ, ਉਹਨਾਂ ਦੀ ਪੁਸ਼ਤ ਪਨਾਹੀ ਦੇ ਵਿੱਚ? ਇਹ ਐਲੀਗੇਸ਼ਨ ਸਿਰਫ ਔਰ ਸਿਰਫ ਪਿਛਲੀਆਂ ਸਰਕਾਰਾਂ ਦੇ, ਖਾਸ ਤੌਰ ਤੇ ਅਕਾਲੀ ਦਲ ਦੀ ਸਰਕਾਰਾਂ ਵੇਲੇ ਉਹਨਾਂ ਲੀਡਰਾਂ ਦੇ ਉੱਪਰ ਜਿਨ੍ਹਾਂ ਦਾ ਫਰਜ਼ ਪੰਜਾਬ ਨੂੰ ਮੁੜ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੀ ਡਿਊਟੀ ਸੀਗੀ, ਉਹਨਾਂ ਦੇ ਉੱਪਰ ਉਂਗਲਾਂ ਕਿਉਂ ਉੱਠਦੀਆਂ ਨੇ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਬੀਬਾ ਹਰਸਿਮਰਤ ਕੌਰ ਜੀ ਨੂੰ ਕਹਿਣਾ ਚਾਹੂੰਗਾ ਕਿ ਅਸੀਂ ਤਾਂ ਉਹੀ ਕੰਡੇ ਚੁਗ ਰਹੇ ਹਾਂ ਜਿਹੜੇ ਤੁਹਾਡੀ ਸਮੇਂ ਦੀ ਸਰਕਾਰ ਪੰਜਾਬ ਦੇ ਵਿੱਚ ਬੀਜ ਗਈ। ਹਾਂ, ਉਹਨਾਂ ਕੰਡਿਆਂ ਨੂੰ 100% ਚੁਗਣ ਦੇ ਵਿੱਚ ਤੇ ਲੋਕਾਂ ਦੇ ਜ਼ਖਮ ਭਰਨ ਦੇ ਵਿੱਚ ਸਮਾਂ ਥੋੜਾ ਜ਼ਰੂਰ ਲੱਗ ਸਕਦਾ ਹੈ ਤੇ ਉਹ ਲੱਗ ਰਿਹਾ, ਪਰ ਸਾਡੇ ਵੱਲੋਂ, ਸਰਕਾਰ ਵੱਲੋਂ, ਪਾਰਟੀ ਵੱਲੋਂ ਸਿੰਸੀਅਰ ਐਫਰਟਸ ਦੇ ਵਿੱਚ ਕੋਈ ਕਮੀ ਨਾ ਕੱਲ ਸੀ, ਨਾ ਅੱਜ ਤੇ ਨਾ ਕੱਲ ਨੂੰ।
ਖਹਿਰਾ ਸਾਹਿਬ ਜਿਹੜੇ ਪੀਐਸਓ ਦੇ ਭਗੌੜਾ ਸੀਗੇ, ਫੜੇ ਗਏ, ਉਹਨਾਂ ਨੂੰ ਕਿੱਦਾਂ ਦੇਖਦੇ ਹੋ ਅੱਗੇ ਜਿਹੜੀ?
ਨਹੀਂ, ਉਹ ਚ ਸਾਡੇ ਜਾਂ ਮੇਰੇ ਜਾਂ ਤੁਹਾਡੇ ਦੇਖਣ ਵਾਲਾ ਤਾਂ ਕੁਛ ਹੈ ਹੀ ਨਹੀਂ ਜੀ। ਉਹ ਉਹਨਾਂ ਦਾ ਐਲਓਸੀ ਜਿਹੜਾ ਲੁੱਕਆਊਟ ਨੋਟਿਸ ਸਰਕੂਲਰ ਹੈ ਜਿਹੜਾ, ਉਹ ਜਾਰੀ ਹੋਇਆ ਹੋਇਆ ਸੀਗਾ, ਉਹ ਬਾਹਰ ਜਾਣਾ ਚਾਹੁੰਦਾ ਸੀਗਾ, ਉੱਥੇ ਏਅਰਪੋਰਟ ਅਥਾਰਟੀਜ਼ ਨੇ ਉਹਨੂੰ ਫੜ ਲਿਆ, ਉਹਨੂੰ ਪੰਜਾਬ ਪੁਲਿਸ ਵਾਪਸ ਲਿਆ। ਉਹ ਤਾਂ ਇੱਕ ਲੀਗਲ ਲਾਫੁਲ ਪ੍ਰੋਸੈਸ ਹੈ ਜੀ, ਉਹਦੇ ਚ ਪੋਲਿਟਿਕਸ ਦਾ ਤਾਂ ਕੋਈ ਕੰਮ ਹੀ ਨਹੀਂ ਹੈ।
ਸੁਖਪਾਲ ਸਿੰਘ ਖਹਿਰਾ ਨਾਲ ਵੀ ਕੋਈ ਫੋਨ ਤੇ ਵੀ ਸੰਪਰਕ ਹੋਇਆ ਸੀਗਾ, ਕਿਸ ਤਰ੍ਹਾਂ ਚੀਜ਼ ਨੂੰ ਦੇਖਦੇ ਹੋ ਜੇ
ਫੋਨ ਤੇ ਮੈਂ ਸੰਪਰਕ ਗੱਲਾਂ ਬਾਤਾਂ ਉਸ ਚੀਜ਼ ਨੂੰ ਅੱਗੇ ਜਾ
ਕਿਹਦੇ ਨਾਲ?
ਮੰਨ ਲਓ?
ਸੁਖਪਾਲ ਖਹਿਰਾ ਜੀ ਨਾਲ।
ਕਿਹਦਾ ਫੋਨ ਸੰਪਰਕ ਜੀ?
ਜਿਹੜਾ ਪੀਐਸਓ ਜਿਹੜਾ ਸੀਗੇ ਹੋਰ ਜਿਹੜੇ
ਹਾਂ, ਤੇ ਫਿਰ ਉਹ ਤਾਂ ਦੇਖੋ, ਮੇਰੀ ਗੱਲ ਸਮਝੋ ਤੁਸੀਂ, ਉਹ ਤਾਂ ਇੱਕ ਇਨਵੈਸਟੀਗੇਸ਼ਨ ਦਾ ਮੈਟਰ ਹੈ। ਜੇ ਉਹ ਕਿਤੇ ਨਾ ਕਿਤੇ ਕੋਈ ਤਾਰ ਲਿੰਕ ਜੁੜਦੇ ਹੋਣਗੇ ਜਾਂ ਕੋਈ ਪ੍ਰੂਫ ਪੁਲਿਸ ਕੋਲ ਹੋਊਗਾ ਤਾਂ ਹੀ ਨਾਮ ਆਇਆ ਹੋਊਗਾ, ਤਾਂ ਹੀ FIR ਹੋਈ ਹੋਊਗੀ, ਤਾਂ ਹੀ ਕੋਰਟ ਨੇ ਜਾਂ ਪੁਲਿਸ ਨੇ ਲੁੱਕਆਊਟ ਸਰਕੂਲਰ ਜਾਰੀ ਕੀਤਾ ਹੋਊਗਾ। ਉਹ ਤਾਂ ਜਿਹੜਾ ਆਪਦੇ ਪੀਐਸਓ ਦੇ ਨਾਲ ਗੱਲਾਂ ਤਾਂ ਉਹਨਾਂ ਦੀਆਂ ਡੈਫੀਨਿਟਲੀ ਹੁੰਦੀਆਂ ਹੋਣਗੀਆਂ। ਤੁਸੀਂ ਜੇ ਬੰਦੇ ਨੂੰ ਆਪਦੇ ਆਲੇ ਦੁਆਲੇ ਦਾ ਵੀ ਜੇ ਬੰਦਾ ਕਹੇ ਵੀ ਮੈਂ ਇਗਨੋਰੈਂਟ ਆ, ਮੈਨੂੰ ਕੁਝ ਪਤਾ ਨਹੀਂ ਹੈ, ਮੇਰੇ ਨੇੜਲੇ ਬੰਦੇ ਜਿਹੜੇ 24 ਘੰਟੇ ਨਾਲ ਰਹਿੰਦੇ ਨੇ, ਇਹ ਤਾਂ ਮੈਂ ਸਮਝਦਾ ਕੋਈ ਗੱਲ ਵਾਜਬ ਜਾਇਜ਼ ਗੱਲ ਨਹੀਂ ਹੈ। ਪਰ ਹਾਂ, ਡੈਫੀਨਿਟਲੀ ਮੇਰੇ ਕਹਿਣ ਜਾਂ ਤੁਹਾਡੇ ਕਹਿਣ ਦਾ ਕੋਈ ਮੈਟਰ ਨਹੀਂ ਕਰਦਾ ਹੈਗਾ। ਮੈਟਰ ਇਹ ਕਰਦਾ ਕਿ ਪੁਲਿਸ ਕੀ ਇਨਵੈਸਟੀਗੇਸ਼ਨ ਕਰਦੀ ਹੈ ਔਰ ਉਹ ਤੋਂ ਬਾਅਦ ਕੋਰਟ ਉਹਦਾ ਕੀ ਵਰਡਿਕਟ ਦਿੰਦੀ ਹੈ, ਉਹ ਮੈਟਰ ਕਰਦਾ ਹੈ।
ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਾਰੇ ਅਕਾਲੀ ਦਲ ਨੂੰ ਇਕੱਠੇ ਹੋਣ ਦੀ ਲੋੜ ਆ, ਤੁਸੀਂ ਉਹਨਾਂ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ?
ਨਹੀਂ, ਮੈਂ ਤਾਂ ਦੂਜੀ ਪਾਰਟੀ ਹੈ ਜੀ ਅਕਾਲੀ ਦਲ, ਮੈਂ ਤਾਂ ਉਹਦੇ ਬਾਰੇ ਕੀ ਬਿਆਨ ਦੇ ਸਕਦਾ, ਪਰ ਡੈਫੀਨਿਟਲੀ ਮੈਂ ਸਮਝਦਾ ਕਿ ਜੇ ਅੱਜ ਅਕਾਲੀ ਦਲ ਕਦੇ ਖਤਮ ਨਹੀਂ ਹੁੰਦਾ ਸੀਗਾ, ਮਰਦਾ ਨਹੀਂ ਸੀ ਅਕਾਲੀ ਦਲ, ਕਿਉਂਕਿ ਜਦੋਂ ਤੱਕ ਅਕਾਲੀ ਦਲ ਕਰਦਾ ਸੀ ਪੰਜਾਬ ਦੀ, ਪੰਜਾਬੀਅਤ ਦੀ, ਪੰਥ ਦੀ ਗੱਲ ਕਰਦਾ ਸੀਗਾ, ਉਦੋਂ ਤੱਕ ਤਾਂ ਠੀਕ ਸੀਗਾ। ਜੇ ਉਹੀ ਅਕਾਲੀ ਦਲ ਪੰਥ ਨੂੰ ਵਿਸਾਰ ਕੇ ਘਰ ਘਰ ਨਸ਼ੇ ਪਹੁੰਚਾਉਣ ਦੀ ਗੱਲ ਕਰੂਗਾ, ਗੁਰੂ ਸਾਹਿਬ ਦੀ ਬੇਅਦਬੀ ਉਹਨਾਂ ਦੀ ਨੱਕ ਹੇਠ ਹੋਊਗੀ, ਤੇ ਫਿਰ ਜਿਹੜੀ ਪਾਰਟੀ ਦੇਖੋ ਆਪਦੇ ਬੇਸਿਕ ਮੁੱਢਲੇ ਸਿਧਾਂਤਾਂ ਤੋਂ ਥਿੜਕੀ ਹੈ, ਉਹ ਖਤਮ ਹੋ ਗਈ। ਤੁਸੀਂ ਇਕੱਲੇ ਪੰਜਾਬ ਦੀ ਨਹੀਂ, ਪੂਰੇ ਮੁਲਕ ਦੀਆਂ ਸਟੇਟਾਂ ਦੀ ਐਗਜ਼ਾਮਪਲ ਚੱਕ ਕੇ ਦੇਖ ਲਓ। ਇਹ ਹਮੇਸ਼ਾ ਪੰਥ ਦੀ, ਪੰਜਾਬ, ਪੰਜਾਬੀਅਤ ਦੀ ਗੱਲ ਕਰਦੇ ਹੁੰਦੇ ਸੀਗੇ, ਉਹ ਤੋਂ ਪਰਾਂ ਹਟੇ ਤੇ 10 ਸਾਲਾਂ ਦੇ ਵਿੱਚ ਘਰ ਘਰ ਨਸ਼ੇ ਵੀ ਪਹੁੰਚ ਗਏ ਤੇ ਗੁਰੂ ਸਾਹਿਬ ਦੇ ਬਾਕੀ ਸਾਰੀਆਂ ਚੀਜ਼ਾਂ। ਪੰਜਾਬ ਦੇ ਲੋਕ ਨੇ ਜਿਹੜੇ ਉਹ ਬੜੇ ਫਿਰਾਕ ਦਿਲ ਨੇ, ਕੰਮ ਦੋ ਘੱਟ ਹੋ ਗਏ, ਵੱਧ ਹੋ ਗਏ, ਉਹ ਗੱਲਾਂ ਲੋਕ ਭੁਲਾ ਦਿੰਦੇ ਹੁੰਦੇ ਨੇ। ਪਰ ਦੋ ਚੀਜ਼ਾਂ ਜਿਹੜੀਆਂ ਅਕਾਲੀ ਦਲ ਦੇ ਰਾਜ ਭਾਗ ਸਮੇਂ ਇਹਨਾਂ ਦੀ ਪੁਸ਼ਤ ਪਨਾਹੀ ਦੇ ਹੇਠ ਹੋਈਆਂ, ਇੱਕ ਗੁਰੂ ਸਾਹਿਬ ਦੀ ਬੇਅਦਬੀ ਤੇ ਇੱਕ ਘਰ ਘਰ ਜਿਹੜੇ ਨਸ਼ੇ ਪਹੁੰਚ ਗਏ। ਇਹਨਾਂ ਦੋ ਗੁਨਾਹਾਂ ਦੀ ਮਾਫੀ ਨਾ ਪ੍ਰਮਾਤਮਾ ਤੋਂ ਮਿਲਣੀ ਹੈ, ਨਾ ਲੋਕਾਂ ਤੋਂ ਮਿਲਣੀ ਹੈ। ਉਹ ਹੁਣ ਚਾਹੇ ਇਕੱਠੇ ਰਹਿ ਕੇ ਲੜ ਲੈਣ, ਚਾਹੇ ਅੱਡ ਅੱਡ ਹੋ ਕੇ ਲੜ ਲੈਣ, ਜਿਵੇਂ ਮਰਜ਼ੀ ਲੜ ਲੈਣ, ਰਿਜ਼ਲਟ ਹੈ ਜਿਹੜਾ ਉਹ ਜ਼ੀਰੋ ਹੀ ਰਹੂ।